ਤੋ ਹੈਲੋ ਗਾਇਸ, ਸਵਾਗਤ ਹੈ Sourav Mall vlogs ਦੇ ਅੰਦਰ। ਤੇ ਅੱਜ ਆਪਾਂ ਕਰਨ ਲੱਗੇ ਆ ਸਬਜ਼ੀ ਗਰਮ, ਜੋ ਕਿ ਹੋ ਗਈ ਆ। ਪਹਿਲਾਂ ਇਹਨੂੰ ਬੰਦ ਕਰਕੇ ਉਧਰੋਂ ਗਰਮ ਨਾ ਹੋਏ। ਇਹ ਸਬਜ਼ੀ ਹੈਗੀ ਕਰੇਲਿਆਂ ਦੀ। ਸਬਜ਼ੀ ਸੀਗੀ ਨਹੀਂ ਕੋਈ, ਇਸ ਕਰਕੇ ਹੁਣ ਕਰੇਲੇ ਹੀ ਖਾਣੇ ਪੈਣੇ ਆ। ਕਰੇਲੇ ਖਾਣੇ ਆ, ਕਰੇਲੇ। ਤੇ ਗਾਇਸ, ਆ ਆਪਣੀ ਆ ਗਈ ਰੋਟੀ ਤੇ ਆ ਚਾਹ ਆ ਗਈ ਤੇ ਨਾਲ ਆ ਗਏ ਬਿਸਕੁਟ। ਤੁਹਾਨੂੰ ਖਾ ਕੇ ਮਿਲਦੇ ਆ। ਤੇ ਗਾਇਸ, ਆਪਾਂ ਖਾਣ ਲੱਗੇ ਆ ਹੁਣ ਬਿਸਕੁਟ। ਤੁਸੀਂ ਵੀ ਖਾ ਲਓ। ਚਲੋ ਗਾਇਸ, ਬਿਸਕੁਟ ਖਾ ਕੇ ਮਿਲਦੇ ਆ। ਤੁਸੀਂ ਵੀ ਖਾ ਲਓ ਬਿਸਕੁਟ। ਕਿੱਥੇ ਚੱਕਣਾ ਏ? ਉੱਪਰ। ਸੋ ਗਾਇਸ, ਗੌਰਵ ਨੇ ਅੱਜ ਸਾਰਾ ਸਾਫ਼ ਕੀਤਾ। ਸਾਰਾ ਹੀ ਸਾਫ਼ ਕਰ ਦਿੱਤਾ। ਤੇ ਦਾਣੇ ਵੀ ਉਹਨੇ ਹੀ ਪਾਏ ਇਕੱਲੇ ਨੇ। ਦਾਣੇ ਸੁੱਕ ਕੇ ਇਹਦੇ 'ਚ ਹੱਥ ਫੇਰ ਦਿੰਦੇ ਆ। ਤੇ ਗਾਇਸ, ਸੋ ਗਾਇਸ, ਆਪਾਂ ਚੱਲੇ ਆ ਪਰੀ ਲੈਣ ਦੇ ਲਈ। ਮੌਸਮ ਚੈੱਕ।